ਥੋੜ੍ਹੇ ਜਿਹੇ ਪੰਜ ਚਾਰ ਬੰਦੀ ਸਿੰਘ ਹੈ ਜਿਹੜੇ ਇਸ ਵੇਲੇ ਜੇਲ੍ਹਾਂ ਦੇ ਵਿੱਚ ਬੈਠੇ ਨੇ, ਜਿਹੜੇ ਕੋਈ 30-30 ਸਾਲ, 25-25 ਸਾਲ, 28-28 ਸਾਲ ਕੈਦਾਂ ਪੂਰੀਆਂ ਕਰ ਗਏ, ਉਹਨਾਂ ਨੂੰ ਛੱਡਣ ਦੀ ਖਾਤਰ ਆਨਾਕਾਨੀ ਕੀਤੀ ਜਾ ਰਹੀ ਹੈ, ਬੜੇ ਦਬਕੇ ਮਾਰੇ ਜਾ ਰਹੇ ਆ, ਅਸੀਂ ਨਹੀਂ ਛੱਡਦੇ। ਕਾਂਗਰਸੀਆਂ ਨਾਲ ਰਲ ਕੇ ਬੀਜੇਪੀ ਦੇ ਲੀਡਰ ਵੀ ਦਬਕੇ ਮਾਰਨ ਲੱਗ ਗਏ ਨੇ। ਮੈਂ ਹੈਰਾਨ ਹੈ, ਤੁਸੀਂ ਹਜ਼ਾਰਾਂ ਸਿੱਖ ਦਿੱਲੀ ਦੇ ਵਿੱਚ ਮਾਰਤਾ, ਕਿਸੇ ਨੂੰ ਕੋਈ ਸਜ਼ਾ ਨਹੀਂ ਦਿੱਤੀ, ਕਿਸੇ ਨੂੰ ਫੜਿਆ ਨਹੀਂ, ਕਿਸੇ ਨੂੰ ਕੋਈ ਮੁਕੱਦਮਾ ਨਹੀਂ ਕਿਸੇ ਤੇ ਚਲਾਇਆ। ਤੇ ਜੇ ਪੰਜ ਚਾਰ ਬੰਦਿਆਂ ਨੇ, ਪੰਜ ਸੱਤ ਬੰਦਿਆਂ ਨੇ ਦੇਸ਼ ਆਪਣੇ ਧਰਮ ਦੀ ਖਾਤਰ, ਆਪਣੇ ਧਰਮ ਦੇ ਉੱਤੇ ਹੋਏ ਹਮਲੇ ਦੀ ਖਾਤਰ, ਆਪਣੇ ਗੁਰੂ ਘਰਾਂ ਦੀ ਖਾਤਰ ਕੁਰਬਾਨੀ ਕਰਤੀ, ਉਹਨਾਂ ਜੋਸ਼ ਦੇ ਵਿੱਚ ਆ ਗਏ ਨੌਜਵਾਨ, ਉਹਨਾਂ ਨੇ ਜਾਤੀ ਖਾਤਰ ਨਹੀਂ ਕੀਤਾ ਸੀ ਆਪ, ਉਹਨਾਂ ਨੇ ਕੌਮ ਦੇ ਲਈ ਕੀਤਾ ਸੀ। ਤੇ ਉਹਨਾਂ ਨੂੰ ਛੱਡਣ ਦੇ ਵਾਸਤੇ ਤੁਸੀਂ ਬੜੇ ਡਰਾਮੇ ਕਰ ਰਹੇ ਆ, ਬੜੇ ਗੱਲਾਂ ਸੁਣਾ ਰਹੇ ਆ ਸਾਨੂੰ, ਜਿਵੇਂ ਅਸੀਂ ਕੋਈ ਜਾਣਦੇ ਨਹੀਂ ਹੁੰਦੇ। ਸੋ ਇਸ ਕਰਕੇ ਸਾਡਾ ਤਾਂ ਵਿਸ਼ਵਾਸ ਹੀ ਉੱਠਦਾ ਜਾਂਦਾ ਦਿੱਲੀ, ਕਿਉਂ ਦਿੱਲੀ ਸਾਡੀ ਵੈਰੀ ਬਣੀ ਹੈ, ਕਿਉਂ ਦਿੱਲੀ ਇਹ ਸਾਨੂੰ ਵਿਖਾਉਂਦੀ ਹੈ ਬਾਰ-ਬਾਰ, ਸਾਡੇ ਇਮਤਿਹਾਨ ਲੈਣਾ ਚਾਹੁੰਦੀ ਹੈ। ਦੇਖੋ ਦਿੱਲੀ ਵਾਲਿਓ, ਅਸੀਂ ਘੱਟ ਖਾ ਲਾਂਗੇ, ਭੁੱਖੇ ਰਹਿ ਲਾਂਗੇ, ਆਪਦਾ ਗੁਜ਼ਾਰਾ ਕਰ ਲਾਂਗੇ, ਪਰ ਤੁਹਾਡੀ ਈਨ ਤਾਂ ਨਹੀਂ ਮੰਨਦੇ, ਤੁਹਾਡੀ ਲੱਤ ਹੇਠ ਦੀ ਤਾਂ ਨਹੀਂ ਅਸੀਂ ਲੰਘਦੇ ਹੈਗੇ। ਸਾਡੀ ਕੌਮ ਦੇ ਵਿੱਚ ਵੀ ਕੌਮ ਬੁਝਦਿਲ ਵੀ ਹੈਗੀ ਆ, ਕਮਜ਼ੋਰ ਵੀ ਹੈਗੇ ਆ, ਉਹ ਕਰ ਜਾਂਦੇ ਨੇ ਇਹੋ ਜਿਹੀਆਂ ਗੱਲਾਂ। ਪਰ ਜਿਹੜੀ ਸਿੱਖ ਕੌਮ ਆ, ਇਹ ਦਿੱਲੀ ਦੇ ਦਬਾਅ ਥੱਲੇ ਨਾ ਇਹ ਮੁਗਲਾਂ ਵੇਲੇ ਆਈ ਦਿੱਲੀ ਦੇ ਦਬਾਅ ਥੱਲੇ, ਨਾ ਅੰਗਰੇਜ਼ਾਂ ਵੇਲੇ ਆਈ ਦਿੱਲੀ ਦੇ ਦਬਾਅ ਥੱਲੇ, ਨਾ ਇਹ ਕਾਂਗਰਸ ਤੋਂ ਡਰੀ ਕੌਮ। ਤੁਸੀਂ ਹੁਣ ਬੀਜੇਪੀ ਵਾਲੇ ਤੁਸੀਂ ਡਰਾਉਣਾ ਚਾਹੁੰਦੇ ਆ ਕੌਮ ਨੂੰ, ਹੁਣ ਤੁਸੀਂ ਵੀ ਉਸੇ ਰਾਹ ਪਏ ਹੋਏ ਆ। ਸੋਚ ਲਓ, ਕੋਈ ਵੱਡੀ ਗੱਲ ਨਹੀਂ, ਵੱਡਾ ਦਿਲ ਵਿਖਾਓ ਯਾਰ। ਜੇ ਸੋਨੀਆ ਗਾਂਧੀ ਆਪਦੇ ਘਰ ਵਾਲੇ ਦੇ ਕਾਤਲਾਂ ਨੂੰ ਛੁਡਾ ਸਕਦੀ ਹੈ, ਕਹਿੰਦੀ ਮੈਨੂੰ ਕੋਈ ਇਤਰਾਜ਼ ਨਹੀਂ, ਛੱਡ ਦੇ ਭਾਵੇਂ ਕੋਰਟਾਂ ਛੱਡ ਦੇਣ, ਤੇ ਤੁਹਾਨੂੰ ਕੀ ਫਰਕ ਪੈਂਦਾ? ਹੁਣ ਕੀ ਹੈ, ਹੁਣ ਤਾਂ ਬੇਅੰਤ ਦਾ ਪਰਿਵਾਰ ਵੀ ਤੁਹਾਡੇ ਹੱਥ 'ਚ ਹੀ ਹੈ। ਤੇ ਕਿਉਂ ਸਿੱਖ ਕੌਮ ਦਾ ਕਿਉਂ ਨਹੀਂ ਐਡਾ ਵੱਡਾ ਸਿੱਖ ਕੌਮ ਦੇ ਉੱਤੇ ਕਿਸਮ ਦਾ ਕੋਈ, ਮੈਂ ਅਹਿਸਾਨ ਵੀ ਨਹੀਂ ਗਿਣਦਾ, ਅਹਿਸਾਨ ਤਾਂ ਕਾਹਦੇ, ਜਾਇਜ਼ ਗੱਲ ਹੈ, ਕੈਦਾਂ ਪੂਰੀਆਂ ਕਰ ਚੁੱਕੇ ਆ, ਪਰ ਤੁਸੀਂ ਕਿਉਂ ਪੁੱਠੇ ਰਾਹ ਪਏ ਹੋਏ ਆ? ਕਿਉਂ ਤੁਹਾਡੀ ਮੱਤ ਮਾਰੀ ਗਈ ਹੈ? ਤੁਸੀਂ ਵੀ ਉਹਨਾਂ ਸਰਕਾਰਾਂ ਦੇ ਰਾਹ ਤੇ ਚੱਲ ਪਏ, ਤੁਸੀਂ ਵੀ ਅੰਗਰੇਜ਼ਾਂ ਵਾਲੇ ਰਾਹ ਤੇ, ਮੁਗਲਾਂ ਵਾਲੇ ਰਾਹ ਤੇ, ਤੁਸੀਂ ਵੀ ਕਾਂਗਰਸ ਵਾਲੇ ਰਾਹ ਤੇ ਚੱਲ ਪਏ। ਤੁਸੀਂ ਕਹਿੰਦੇ ਸੀ ਅਸੀਂ ਵੱਖਰਾ ਕਰਾਂਗੇ, ਵੱਖਰਾ ਕੁਛ ਹੋ ਨਹੀਂ ਰਿਹਾ। ਅੱਜ ਮੌਕਾ ਤੁਹਾਡੇ ਕੋਲੇ ਬਹੁਤ ਵਧੀਆ ਨੇ, ਇਤਿਹਾਸ ਤੁਹਾਨੂੰ ਵੀ ਕਦੇ ਮਾਫ ਨਹੀਂ ਕਰੇਗਾ, ਤੁਹਾਨੂੰ ਉਦੋਂ ਵੀ ਕਾਲੇ ਅੱਖਰਾਂ 'ਚ ਤੁਹਾਡਾ ਨਾਂ ਲਿਖੇਗਾ ਇਤਿਹਾਸ ਆਉਣ ਵਾਲੇ ਸਮੇਂ 'ਚ, ਜੇ ਤੁਸੀਂ ਇਹ ਗੱਲਾਂ ਨਾ ਕੀਤੀਆਂ। ਸਾਡੀਆਂ ਜਾਇਜ਼ ਗੱਲਾਂ ਮੰਨ ਲਓ, ਅਸੀਂ ਕੋਈ ਵਾਧੂ ਨਹੀਂ ਮੰਗਦੇ, ਕੁਛ ਵੀ ਨਹੀਂ ਮੰਗਦੇ ਵਾਧੂ, ਜਾਇਜ਼ ਗੱਲਾਂ ਨੇ ਸਾਡੀਆਂ, ਜਾਇਜ਼ ਗੱਲਾਂ ਤਾਂ ਮੰਨ ਲਓ, ਮੰਨ ਲੈਣੀਆਂ ਚਾਹੀਦੀਆਂ ਹੁੰਦੀਆਂ। ਤੁਸੀਂ ਜਾਇਜ਼ ਗੱਲਾਂ ਤੋਂ ਵੀ ਭੱਜੀ ਜਾਂਦੇ ਆ। ਮਰਜ਼ੀ ਤੁਹਾਡੀ ਹੈ, ਸਮਾਂ ਕਿਸੇ ਦਾ ਸਦਾ ਨਹੀਂ ਰਹਿੰਦਾ। ਜੇ ਅੰਗਰੇਜ਼ ਨਹੀਂ ਰਹੇ, ਜੇ ਮੁਗਲ ਨਹੀਂ ਰਹੇ, ਜੇ ਕਾਂਗਰਸ ਨਹੀਂ ਰਹੀ ਇੰਨਾ ਲੰਮਾ ਸਮਾਂ, ਜਿਹੜੀ ਤੁਸੀਂ ਪੱਤਾ ਨਹੀਂ ਹਿਲਦਾ ਜਿਨ੍ਹਾਂ ਦੇ ਰਾਜ, ਤੇ ਤੁਸੀਂ ਵੀ ਹੰਕਾਰੇ ਬੈਠੇ ਆ ਤਾਂ ਤੀਜੀ ਟਰਮ ਕਰਕੇ, ਇਸ ਕਰਕੇ ਰਾਜ ਸਦਾ ਤੁਹਾਡਾ ਵੀ ਨਹੀਂ ਰਹਿਣਾ। ਸੋ ਇਸ ਕਰਕੇ ਕੋਈ ਸਮਾਂ ਹੁੰਦਾ, ਜਿਹੜਾ ਸਮਾਂ ਆਇਆ ਉਹਨੂੰ ਵਰਤ ਲਈਦਾ ਹੁੰਦਾ, ਭਲੇ ਦੇ ਕੰਮ ਕਰ ਦਈਦੇ ਹੁੰਦੇ ਆ। ਬਾਕੀ ਤੁਹਾਡੀ ਮਰਜ਼ੀ ਹੈ, ਕਰਨਾ ਨਾ ਕਰਨਾ ਤੁਸੀਂ ਜਾਣੋ, ਤੁਹਾਡਾ ਕੰਮ ਜਾਣੇ। ਸੋ ਮੈਂ ਆਸ ਕਰਦਾ ਕਿ ਇੱਕ ਮੌਕਾ ਤੁਹਾਡੇ ਕੋਲੇ, ਸਾਰੇ ਜਿਹੜੇ ਬੰਦੀ ਸਿੰਘ ਹੈ, ਇਹ ਹੁਣ ਗੁਰੂ ਨਾਨਕ ਦਾ ਗੁਰਪੁਰਬ ਹੋਣਾ, ਜਾਂ ਉੱਦੇ ਛੱਡ ਦਿਓ ਜਾਂ ਅੱਜ ਦੀਵਾਲੀ ਵਾਲੇ ਦਿਨ ਛੱਡ ਦਿਓ, ਤੇ ਤੁਹਾਡੇ ਇਸ ਗੱਲ ਨਾਲ ਜੈ ਜੈਕਾਰ ਹੋਏਗੀ, ਨਹੀਂ ਤਾਂ ਮੂੰਹ ਕਾਲਸ ਜੇ ਲੈਣੀ ਹੈ ਤਾਂ ਲੈ ਲਓ, ਮੈਨੂੰ ਕੋਈ ਇਤਰਾਜ਼ ਨਹੀਂ ਤੁਹਾਡਾ। ਪਾਣੀ ਸਾਡਾ ਖੋਹ ਲਿਆ, ਡੈਮ ਸਾਡੇ ਖੋਹਣ ਦੀ, ਪ੍ਰਬੰਧ ਖੋਹਣ ਦੀ ਹੁਣ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੈਨੂੰ ਸਮਝ ਨਹੀਂ ਆਉਂਦੀ ਵੀ ਸੈਂਟਰ ਦੀਆਂ ਸਰਕਾਰਾਂ ਸਾਥੋਂ ਚਾਹੁੰਦੀਆਂ ਕੀ ਨੇ। ਅੱਜ ਵੀ ਦੇਸ਼ ਦੀ ਆਜ਼ਾਦੀ ਨੂੰ ਕਾਇਮ ਰੱਖਣ ਦੀ ਖਾਤਰ ਬਾਰਡਰ ਤੇ ਸਾਡੇ ਨੌਜਵਾਨ ਸ਼ਹਾਦਤਾਂ ਪ੍ਰਾਪਤ ਕਰ ਰਹੇ ਨੇ। ਜੇ ਪੰਜ ਬੰਦੇ ਮਰਦੇ ਨੇ ਤਾਂ ਦੋ ਜਾਂ ਤਿੰਨ ਸਾਡੇ ਹੁੰਦੇ ਨੇ ਉਹਦੇ 'ਚ। ਏਡੀ ਛੋਟੀ ਕੌਮ, ਇੰਨੀਆਂ ਵੱਡੀਆਂ ਕੁਰਬਾਨੀਆਂ ਦੇਸ਼ ਦੀ, ਔਰ ਦੇਸ਼ ਦੀ ਜਿਹੜੀ ਗੌਰਮੈਂਟ ਆ ਉਹ ਸਾਥੋਂ ਚਾਹੁੰਦੀ ਕੀ ਆ, ਸਾਨੂੰ ਸਮਝ ਨਹੀਂ ਆਉਂਦੀ ਵੀ ਕੀ ਚਾਹੁੰਦੀ ਹੈ ਸਾਥੋਂ, ਕੀ ਕੀ ਸਾਡੇ ਇਮਤਿਹਾਨ ਲੈਣਾ ਚਾਹੁੰਦੀ ਹੈ, ਕਿਉਂ ਸਾਡੇ ਨਾਲ ਇੰਨਾ ਵਿਤਕਰਾ ਕਰਦੀ ਹੈ ਪੰਜਾਬ ਦੇ ਲੋਕਾਂ ਨਾਲ, ਜਾਂ ਤਾਂ ਬਹਾਦਰੀ ਕਰਕੇ ਨਫ਼ਰਤ ਕਰਦੀ ਹੈ। ਆਪ ਓਨੇ ਬਹਾਦਰ ਨਹੀਂ ਆ ਦੇਸ਼ ਦੇ ਲੋਕ ਜਿੰਨੇ ਪੰਜਾਬ ਦੇ ਲੋਕ ਬਹਾਦਰ ਹੈ। ਸੌਰੀ, ਕੋਈ ਮੇਰੀ ਗੱਲ ਕਿਸੇ ਨੂੰ ਬੁਰੀ ਨਾ ਲੱਗੀ ਹੋਵੇ।